ਰੈਫਰੀ ਸਾਹਿਬਾਨ ਜੀ, ਮੁਕਾਬਲੇ ਦੀ ਸ਼ੁਰੂਆਤ ਕਰਵਾ ਦਿਓ ਜੀ। ਆ ਕਰ ਦਿਓ ਜੀ ਸ਼ੁਰੂ ਮੈਚ।
ਹੈਲੋ, ਬਾਕੀ ਬੰਦੇ ਵੀ ਬਾਕੀ ਸਾਰੇ ਬਾਹਰ ਆ ਜਾਓ। ਫਾਲਤੂ ਬੰਦੇ ਜਿਹੜੇ ਗਰਾਊਂਡ 'ਚੋਂ ਸਾਰੇ ਬਾਹਰ ਆ ਜਾਓ, ਫਾਈਨਲ ਮੈਚ ਹੋਣ ਦਿਓ।
ਹਨੀ ਪੰਡਾਲ ਦੋਨਾ, ਉਹ ਗਰਾਊਂਡ ਦੇ ਵਿੱਚ ਆ ਜਾਓ। ਹਨੀ ਪੰਡਾਲ ਦੋਨੇ ਵਾਲੇ ਨੂੰ, ਹਨੀ ਧਾਲੀਵਾਲ, ਠੀਕ ਹੈ ਜੀ, ਹਨੀ ਧਾਲੀਵਾਲ ਉਹ ਗਰਾਊਂਡ ਦੇ ਵਿੱਚ ਆ ਜਾਣ। ਸ਼ੁਰੂ ਕਰਵਾ ਦਿਓ ਜੀ। ਕਾਰੀ ਵਾਲਿਓ ਆ ਜਾਓ ਯਾਰ ਇਧਰਲੇ ਪਾਸੇ ਜਾਫ ਲਾਈਨ ਭਾਜੀ, ਸ਼ੁਰੂ ਕਰਵਾ ਦਿਓ ਮੈਚ। 10 2 10 ਦਾ ਸਮਾਂ। ਮਾਸਟਰ ਗੁਰਪਾਲ ਜੀ, ਤੁਹਾਡੇ ਕੋਲ ਟਾਈਮ 10 2 10, ਠੀਕ ਹੈ ਜੀ, ਸ਼ੁਰੂ ਕਰਵਾ ਦਿਓ। ਮੇਰੇ ਤੋਂ ਖੱਬੇ ਪਾਸੇ ਧਾਲੀਵਾਲ ਬੇਟ, ਮੇਰੇ ਤੋਂ ਸੱਜੇ ਪਾਸੇ ਕਾਰੀ ਮੱਖਣ ਧਾਲੀਵਾਲ ਬੇਟ ਦੀ ਸਪਾਂਸਰ ਕੀਤੀ ਹੋਈ ਟੀਮ ਔਰ ਮੇਰੇ ਤੋਂ ਸੱਜੇ ਪਾਸੇ ਕਾਰੀ ਦੀ ਟੀਮ। ਫਾਈਨਲ ਮੈਚ ਓਪਨ ਪਿੰਡ ਪੱਧਰ, ਜ਼ਿਲ੍ਹਾ Hoshiarpur ਦੀ ਧਰਤੀ, 23ਵੇਂ ਅੰਤਰਰਾਸ਼ਟਰੀ ਗੋਲਡ ਕਬੱਡੀ ਕੱਪ ਦੇ ਓਪਨ ਪਿੰਡ ਪੱਧਰ ਦੀਆਂ ਟੀਮਾਂ ਖੇਡਦੀਆਂ ਔਰ ਅੱਜ ਬਹੁਤ ਸਾਰੀਆਂ ਟੀਮਾਂ, 34 ਟੀਮਾਂ ਦੇ ਵਿੱਚੋਂ ਦੋ ਟੀਮਾਂ ਫਾਈਨਲ ਦੇ ਵਿੱਚ ਪ੍ਰਵੇਸ਼ ਕੀਤੀਆਂ ਨੇ। ਲਓ ਰਵੀ ਮੱਲੀ ਦੀ ਕਬੱਡੀ ਖੇਡ ਮੈਦਾਨ ਦੇ ਅੰਦਰ ਧਾਲੀਵਾਲ ਬੇੜ ਦੀ ਟੀਮ ਦਾ ਖਿਡਾਰੀ ਮਾਣਕ ਧਾਲੀਵਾਲ ਔਰ ਰਵੀ ਆਪਣੀ ਟੀਮ ਦੇ ਵਾਸਤੇ ਇੱਕ ਨੰਬਰ ਜੋੜਦਾ ਹੋਇਆ। ਖਿਡਾਰੀ ਸਾਰੇ ਬਾਹਰ ਹੋ ਜਾਓ ਜੀ, ਆ ਜਿਹੜੇ ਵਾਧੂ ਸੱਜਣ ਹੈ ਜੀ ਕੈਮਰੇ ਦੇ ਮੋਹਰਿਓ ਸਾਰੇ ਵੀਰ ਪਿੱਛੇ ਹੋ ਜਾਣ, ਥੋੜਾ ਥੋੜਾ ਪਿੱਛੇ ਹੋ ਜਾਣ। ਆ ਜੱਸੀ ਜੀ ਕਰ ਦਿਓ ਥੋੜਾ ਥੋੜਾ ਪਿੱਛੇ, ਸਾਰੇ ਵੀਰਾਂ ਨੂੰ ਗਰਾਊਂਡ ਕਲੀਅਰ ਕਰ ਦਿਓ ਜੀ। ਰਾਣੇ ਦੀ ਕਬੱਡੀ ਹੈ ਖੇਡ ਮੈਦਾਨ ਦੇ ਅੰਦਰ ਧਾਲੀਵਾਲ ਬੇੜ ਦੀ ਟੀਮ ਵੱਲੋਂ ਬਾਦਲ ਕਾਰੀ ਪਿੰਡ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਨੌਜਵਾਨ। ਇੱਕ ਪਾਸੇ ਰਾਣਾ, ਦੂਸਰੇ ਪਾਸੇ ਟਾਈਗਰ, ਪੇਚੇ ਪੈ ਗਏ ਨਾਲ ਬੇਗਾਨੇ, ਉਹ ਪਤਾ ਲੱਗੂ ਵਿੱਚ ਮੈਦਾਨੇ ਖੁਰਾਕਾਂ ਖਾਧੀ ਜਾਂਦੇ। ਦਿਮਾਗ ਵੀ ਹੋਣਾ ਚਾਹੀਦਾ। ਇੱਕ ਗਿੱਟਾ ਫੜਿਆ ਸੀਗਾ, ਫਿਰ ਅੱਗੇ ਜਾ ਰਿਹਾ ਸੀ, ਫਿਰ ਦੂਸਰਾ ਗਿੱਟਾ ਕਾਬੂ ਕੀਤਾ ਤਾਂ ਕਹਿੰਦੇ ਨੰਬਰ ਬਾਦਲ ਕਾਰੀ ਪਿੰਡ ਵਾਲਾ, ਸੰਤ ਬਾਬਾ ਸਤਪਾਲ ਸਿੰਘ ਕਾਰੀ ਸਾਰੀ ਵਾਲਿਆਂ ਦਾ ਬਹੁਤ ਵੱਡਾ ਆਸ਼ੀਰਵਾਦ। ਇਧਰਲੇ ਪਾਸੇ ਨੌਜਵਾਨ ਬੰਟੀ ਦੀ ਕਬੱਡੀ।
ਹਨੀ ਦੀ ਕਬੱਡੀ ਖੇਡ ਮੈਦਾਨ ਅੰਦਰ ਧਾਲੀਵਾਲ ਬੇੜ ਦੀ ਟੀਮ ਵੱਲੋਂ ਬਾਦਲ ਦੇ ਨਾਲ ਮੁਕਾਬਲਾ ਕਰਕੇ ਪੁਆਇੰਟ ਹਨੀ ਧਾਲੀਵਾਲ ਬੇੜ ਦੀ ਟੀਮ ਦੇ ਹਿੱਸੇ ਦੇ ਵਿੱਚ ਇੱਕ ਨੰਬਰ ਜੁੜਦਾ ਹੋਇਆ। Hoshiarpur ਦੀ ਧਰਤੀ, ਪਿੰਡ Daffar ਦੀ ਧਰਤੀ ਹੈ, ਜਿੱਥੋਂ ਦੇ ਮਹਾਨ ਕਬੱਡੀ ਦੇ ਖਿਡਾਰੀ, ਕਦੇ ਦਲਜੀਤ ਲੰਬੜ ਦੀ ਗੱਲ, ਕਦੇ ਮਨਪ੍ਰੀਤ ਦੀ ਗੱਲ, ਕਦੇ ਚਰਨੇ ਦੀ ਗੱਲ, ਕਦੇ ਜੱਸੇ ਦੀ ਗੱਲ ਔਰ ਕਦੇ ਕਾਕੇ ਦੀ ਗੱਲ। Hoshiarpur ਜ਼ਿਲ੍ਹੇ ਦੇ ਤਿੰਨ ਕਾਕੇ ਕਬੱਡੀ ਖੇਡਦੇ, ਇੱਕ ਕਾਰੀ ਸਾਰੀ, ਇੱਕ ਮੇਗੋਵਾਲ, ਇੱਕ Daffar ਦਾ, ਸਾਰੇ ਕਬੱਡੀ ਦੇ ਖਿਡਾਰੀ ਮਹਾਨ। ਲਓ ਉਧਰਲੇ ਪਾਸੇ ਰਵੀ ਮੱਲੀ ਔਰ ਦੂਸਰੇ ਪਾਸੇ ਜੀਤੂ ਧਾਲੀਵਾਲ ਬੇੜ ਦੀ ਟੀਮ ਦਾ ਖਿਡਾਰੀ ਆਪਣੀ ਟੀਮ ਦੇ ਵਾਸਤੇ ਲੱਖਾਂ ਜਿਹਾ ਅੰਕ ਜੋੜਦਾ ਹੋਇਆ। ਹੈਪੀ ਧਾਲੀਵਾਲ ਬੇਟ ਔਰ ਰੇਡ ਪਾਉਣ ਦੇ ਵਾਸਤੇ ਨੌਜਵਾਨ ਅੱਗੇ ਵੱਲ ਵਧਦਾ ਹੋਇਆ। ਬਹੁਤ ਤਗੜਾ ਮੈਚ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਵਿਚਕਾਰ। ਇੱਕ ਪਾਸੇ ਕਾਰੀ Hoshiarpur, ਲਓ ਰੂਪਲ ਕਾਰੀ ਪਿੰਡ ਵਾਲਾ ਨੌਜਵਾਨ ਔਰ ਹੈਪੀ ਦੀ ਪਈ ਹੋਈ ਕਬੱਡੀ ਦੇ ਉੱਪਰ ਲਾ ਤਗੜਾ ਜੱਫਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਇੱਕ ਨੰਬਰ ਜੋੜਦਾ ਹੋਇਆ ਨੌਜਵਾਨ, ਬਹੁਤ ਤਗੜਾ ਕਬੱਡੀ ਦਾ ਖਿਡਾਰੀ ਰੂਪਲ ਕਾਰੀ ਪਿੰਡ ਵਾਲਾ ਇੱਕ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਵਿਸ਼ਾਲ ਸਮੁੰਦਰ ਹੈ ਖੇਡ ਜਗਤ ਲੋਕੋ, ਕਬੱਡੀ ਉੱਠੀ ਇੱਕ ਲਹਿਰ ਬਣ ਕੇ, ਹਿਰਨਾ ਵਰਗੇ ਨੇ ਇਸ ਦੇ ਤੇਜ਼ ਧਾਵੀ, ਜਾਫੀ ਡੱਕਣਗੇ ਅੱਗੋਂ ਸ਼ੇਰ ਬਣ ਕੇ, ਇੱਕ ਦੂਜੇ ਦੇ ਟੁੱਟ ਕੇ ਇੰਜ ਪੈਣੇ ਵਾਂਗ ਬਦਲਾਂ ਦੀ ਬਿਜਲੀ ਦਾ ਕਹਿਰ ਬਣ ਕੇ, ਸ਼ਗਨ ਖੋਖਰ ਇਹ ਝੱਟ ਹੰਦਿਆਂ ਤੋਂ ਪਾਰ ਆਉਂਦੇ, 12 ਬੋਰ ਦੀ ਬੰਦੂਕ ਦਾ ਫੈਰ ਬਣ ਕੇ। ਬਹੁਤ ਤਗੜਾ ਮੈਚ। ਆਓ ਇੱਕ ਪਾਸੇ ਬੰਟੀ ਕਾਰੀ ਦੀ ਟੀਮ ਦਾ ਖਿਡਾਰੀ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ ਇੱਕ ਨੰਬਰ ਦਾ ਇਜ਼ਾਫਾ ਕਰਦਾ ਹੋਇਆ। ਅੱਜ ਮੱਤਾ ਸ਼ਿਕਾਰ ਮਾਛੀਆਂ ਵਾਲਾ, ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ ਬਲਕਾਰਾ ਸ਼ਿਕਾਰ ਮਾਛੀਆਂ ਵਾਲਾ, ਉਹ ਵੀ ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ। ਜੋਤਾ ਸ਼ਿਕਾਰ ਮਾਛੀਆਂ ਵਾਲਾ, ਉਹ ਵੀ ਦੁਨੀਆ ਦਾ ਮਹਾਨ ਖਿਡਾਰੀ। ਔਰ ਬੀਤਾ ਡੇਰਾ ਪਠਾਣਾ ਦੀ ਧਰਤੀ ਦਾ ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ, ਪਿੰਡ Daffar ਦੀ ਧਰਤੀ ਤੇ ਖੇਡੇ ਆ ਬਾਨਾ ਧਾਲੀਵਾਲ, ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ। ਔਰ ਹਰਜੋਤ ਭਿੰਡਰ ਕਲਾਂ, ਦੁਨੀਆ ਦਾ ਪ੍ਰਸਿੱਧ ਕਬੱਡੀ ਦਾ ਖਿਡਾਰੀ। ਸਾਰੇ ਕਬੱਡੀ ਦੇ ਖਿਡਾਰੀ ਅੱਜ ਪਿੰਡ Daffar ਦੀ ਧਰਤੀ ਤੇ ਪਹੁੰਚੇ ਹੋਏ ਨੇ। ਫਾਈਨਲ ਮੈਚ ਦੋਨਾਂ ਟੀਮਾਂ ਦੇ ਵਿਚਕਾਰ ਚੱਲਦਾ ਹੋਇਆ, ਇੱਕ ਪਾਸੇ ਧਾਲੀਵਾਲ ਬੇਟ ਔਰ ਦੂਸਰੇ ਪਾਸੇ ਕਾਰੀ ਪਿੰਡ Hoshiarpur. ਰਵੀ ਮੱਲੀ ਆਪਣੀ ਟੀਮ ਦੇ ਵਾਸਤੇ ਇੱਕ ਨੰਬਰ ਜੋੜਦਾ ਹੋਇਆ।
ਕਿ ਦੱਸ ਦਿੰਦਾ ਸੀ ਰਾਣਾ ਬੰਝ ਕੇ ਕਿਦਾਂ ਖੇਲੀ ਦਾ, ਸੀ ਗੁੱਟ ਦਾ ਪੱਕਾ ਸਵਰਨਾ ਮੀਕਾ ਯਾਰ ਦਮੇਲੀ ਦਾ। ਐਵੇਂ ਨਹੀਂ ਜੱਗ ਕਿਸੇ ਗਾਉਂਦਾ ਦਿਲਦਾਰਾਂ ਦੇ, ਖੇਡਣ ਜ਼ੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਖੇਡਣ ਜ਼ੋਰਾਂ ਨਾਲ ਕਬੱਡੀ। ਲਓ ਉਧਰਲੇ ਪਾਸੇ ਨੌਜਵਾਨ ਹਨੀ ਧਾਲੀਵਾਲ ਬੇੜ ਦੀ ਟੀਮ ਦਾ ਖਿਡਾਰੀ, ਬਾਦਲ ਪੰਮਾ ਤੇ ਆਹ ਦੇਖਾਂਗੇ Prince. Master Amir Singh ji, principal Hemraj sports and welfare club Daffar ਦੇ ਕੈਸ਼ੀਅਰ, ਬਹੁਤ ਵੱਡਾ ਮਾਨ ਸਤਿਕਾਰ ਭੇਜਦੇ ਹੋਏ ਮਾਂ ਬੋਲੀ ਪੰਜਾਬੀ ਦੇ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਵੱਡਾ ਸਤਿਕਾਰ ਕਰਦੇ ਆ। ਬਹੁਤ ਹੀ ਸਤਿਕਾਰਯੋਗ ਅਮੀਰ ਸਿੰਘ ਜੀ ਹੋਣੀ ਬਹੁਤ ਵੱਡਾ ਸਤਿਕਾਰ ਭੇਜਦੇ ਹੋਏ। ਸੋ ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਤਨ ਦੇਹੀ ਦੇ ਨਾਲ ਕਹਿੰਦੇ ਬਹੁਤ ਜੁਗਤੀ ਦੇ ਨਾਲ ਵੱਡੇ ਸਤਿਕਾਰ ਇਸ ਖੇਡ ਕਲੱਬ ਦੇ ਵਾਸਤੇ ਸਾਰੇ ਕਲੱਬ ਮੈਂਬਰਸ ਕਰਦੇ ਆ। ਲਓ ਉਧਰਲੇ ਪਾਸੇ ਨੌਜਵਾਨ ਬੰਟੀ ਦੀ ਪਈ ਹੋਈ ਕਬੱਡੀ ਔਰ ਦੂਸਰੇ ਪਾਸੇ ਨੌਜਵਾਨ ਮਾਨਕ ਧਾਲੀਵਾਲ ਬੇੜ ਦੀ ਟੀਮ ਦਾ ਖਿਡਾਰੀ, ਤਾਂ ਪੁਆਇੰਟ ਕਾਰੀ ਦੀ ਟੀਮ ਦਾ ਖਿਡਾਰੀ ਬੰਟੀ ਇੱਕ ਹੋਰ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਚੱਲ ਹਰ ਰਾਣੇ ਸਿਆਪਾ ਕਬੱਡੀ ਨੌਜਵਾਨ, ਕਿਤੇ ਗੱਲ ਚੱਲੇ ਪਾਲੇ ਜਲਾਲਪੁਰ ਦੇ ਜੱਫਿਆਂ ਦੀ, ਕਿਤੇ ਮੰਗੀ ਬੱਗੇ ਦਾ ਰੌਲਾ ਪਈ ਜਾਂਦਾ, ਕਿਤੇ ਪਿੰਦਰ ਚਮਿਆਰੇ ਦਾ ਪਾਰ ਏਡਾ ਦਿਲ ਸਾਰਿਆਂ ਦੇ ਲੁੱਟ ਕੇ ਲਈ ਜਾਂਦਾ। ਇਧਰਲੇ ਪਾਸੇ ਨੌਜਵਾਨ ਰਾਣੇ ਦੀ ਪਈ ਹੋਈ ਕਬੱਡੀ ਦੇ ਉੱਪਰ ਬਾਦਲ ਕਾਰੀ ਪਿੰਡ ਵਾਲਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਇੱਕ ਨੰਬਰ ਜੋੜਦਾ ਹੋਇਆ। ਅਗਲੀ ਕਬੱਡੀ ਨੌਜਵਾਨ ਰਵੀ ਕਾਰੀ ਦੀ ਟੀਮ ਦਾ ਖਿਡਾਰੀ ਰੇਡ ਪਾਉਣ ਦੇ ਵਾਸਤੇ ਨੌਜਵਾਨ ਅੱਗੇ ਵੱਲ ਵਧਦਾ ਹੋਇਆ। ਕੋਈ ਜਿੱਤ ਕੇ ਗੱਡੀ ਘਰ ਮੁੜਦਾ, ਕੋਈ ਰੁਤਬਾ ਕਿੰਗ ਦਾ ਪਾਉਂਦੇ ਨੇ, ਕੋਈ ਅਰਜਨਾ ਅਵਾਰਡ ਸਟੀਲ ਬਣ ਕੇ, ਕੋਈ ਸ਼ੌਹਰਤ ਡਾਲਰਾਂ ਵਿੱਚ ਕਮਾਉਂਦੇ ਨੇ। ਕਿਸੇ ਦੀ ਰੇਡ ਲੱਖਾਂ ਵਿੱਚ ਪੈਂਦੀ, ਕਿਸੇ ਦੀ ਬੋਲੀ ਕਰੋੜਾਂ ਵਿੱਚ ਲਾਉਂਦੇ ਨੇ। ਇਹ ਪਲ ਵਿੱਚ ਤੂਫਾਨਾਂ ਨੂੰ ਰੋਕ ਦਿੰਦੇ, ਜਦ ਮੋਹਰੇ ਹੋ ਛਾਤੀਆਂ ਡਾਉਂਦੇ ਨੇ। ਹੈਪੀ ਕੜਿਆਣਾ ਜਿੱਥੇ ਖੇਡਦੇ ਪੁੱਤ ਪੰਜਾਬੀਆਂ ਦੇ, ਫਤਿਹ ਹਰ ਮੈਦਾਨਾਂ ਵਿੱਚ ਪਾਉਂਦੇ ਨੇ, ਫਤਿਹ ਹਰ ਮੈਦਾਨਾਂ ਵਿੱਚ ਪਾਉਂਦੇ ਨੇ। ਇੱਕ ਪਾਸੇ ਨੌਜਵਾਨ ਹਨੀ ਧਾਲੀਵਾਲ ਬੇੜ ਦੀ ਟੀਮ ਦਾ ਖਿਡਾਰੀ ਰੇਡ ਪਾਉਂਦਾ ਹੋਇਆ, ਰੂਬਲ ਵਰਗੇ ਕਾਰੀ ਦੀ ਟੀਮ ਦੇ ਖਿਡਾਰੀ, ਪ੍ਰਿੰਸ ਵਰਗੇ, ਪੰਬੇ ਵਰਗੇ ਔਰ ਬਾਦਲ ਭਲਵਾਨ ਵਰਗੇ। ਲਓ ਇੱਕ ਪਾਸੇ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਨੌਜਵਾਨ ਆਹ ਹੈ ਬਾਦਲ, ਸਾਡੀ ਖੇਡ ਕਬੱਡੀ ਦਾ ਹੀਰਾ, ਤੇ ਦੂਸਰੇ ਪਾਸੇ ਹਨੀ ਧਾਲੀਵਾਲ ਬੇੜ ਦਾ ਖਿਡਾਰੀ ਔਰ ਪੁਆਇੰਟ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਪੁਆਇੰਟ ਧਾਲੀਵਾਲ ਬੇੜ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ ਔਰ ਅਗਲੀ ਕਬੱਡੀ ਪਾਉਣ ਦੇ ਵਾਸਤੇ ਬੰਟੀ।
ਕਾਰੀ ਜ਼ਿਲ੍ਹੇ Hoshiarpur ਦੀ ਟੀਮ ਵੱਲੋਂ ਨੌਜਵਾਨ ਰੇਡ ਪਾਉਂਦਾ ਹੋਇਆ। ਬੰਟੀ ਨਾਮ ਹੈ ਇਸ ਖਿਡਾਰੀ ਦਾ। ਇੱਕ ਬੰਟੀ ਰਾਜਪੁਰ ਭਾਈਆਂ ਵਾਲਾ ਖੇਡਦਾ ਔਰ ਅਗਲੇ ਪਾਸੇ ਨੌਜਵਾਨ ਆ ਬੰਟੀ Hoshiarpur ਦੀ ਧਰਤੀ ਕਾਰੀ ਦੀ ਟੀਮ ਵੱਲੋਂ ਰੇਡ ਪਾ ਕੇ ਜੀਤੂ ਦੇ ਨਾਲ ਮੁਕਾਬਲਾ ਕਰਕੇ ਪੁਆਇੰਟ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਚੱਲ ਹਾ ਰਾਣੇ ਸਿਆ ਪਾ ਕਬੱਡੀ ਨੌਜਵਾਨ, ਜਿਹੜੇ ਜੋਸ਼ ਨਾਲ ਤਕਨੀਕ ਖੇਡਣ, ਪੈਂਦਾ ਮੁੱਲ ਹੈ ਉਹਨਾਂ ਖਿਡਾਰੀਆਂ ਦਾ। ਬਿਨਾਂ ਮਿਹਨਤਾਂ ਸਰੀਰ ਵਿੱਚ ਨਹੀਂ ਜਾਨ ਆਉਂਦੀ, ਮਿਲਦਾ ਮੌਕਾ ਨਹੀਂ ਲੰਮੀਆਂ ਪਾਰੀਆਂ ਦਾ। ਪੁੱਤ ਬਗਾਨਿਆਂ ਨੂੰ ਮੈਦਾਨਾਂ ਵਿੱਚ ਜਿੱਤਣਾ ਬੜਾ ਔਖਾ, ਲੱਗਦਾ ਪਤਾ ਤਕਨੀਕਾਂ ਸਾਰੀਆਂ ਦਾ। ਰਸ਼ੀਨ ਵਾਲਿਆ ਬਿਨਾਂ ਤਪੱਸਿਆ ਨਹੀਂ ਪਲੇਅਰ ਬਣਦਾ, ਮਿਲਦਾ ਜੱਗ ਦੇ ਮਾਣ ਨਹੀਂ ਛੇਤੀ ਸੁਪਰਸਟਾਰੀਆਂ ਦਾ। ਬੜੀ ਘਾਲਣਾ ਘਾਲਣੀ ਪੈਂਦੀ ਹੈ, ਖੁਰਾਕ ਖਾਣੀ ਪੈਂਦੀ ਹੈ, ਨਾਂ ਬਣਾਉਣੇ ਜਿਹੜੇ ਬੜੇ ਔਖੇ ਹੈ, ਨਾਮ ਬਣਾਉਣੇ ਬੜੇ ਔਖੇ ਹੈ। ਕਿ ਪੁੱਤ ਪੈਦਾ ਦਾ ਕਰਦੀ ਕੁੱਲ ਦੁਨੀਆ, ਮੱਲ ਬਣਾ ਦਿਖਾਲਣੇ ਲੋਕੋ ਬੜੇ ਔਖੇ। ਸੇਵਾ ਪੁੱਤਾਂ ਦੀ ਹੁੰਦੀ ਹੱਡ ਪਾਲ ਕੇ ਜੀ, ਹੱਡ ਪਾਲਣੇ ਲੋਕੋ ਬੜੇ ਔਖੇ। ਜਫਰ ਝੱਲੇ ਔਲਾਦ ਲਈ ਪੈਣ ਸਦਾ, ਜਫਰ ਝੱਲਣੇ ਲੋਕੋ ਬੜੇ ਔਖੇ। ਗੱਲੀ ਬਾਤੀ ਕੜਾਹ ਸਾਰੇ ਕਰ ਲੈਂਦੇ, ਪਰ ਪੁੱਤ ਪਾਲਣੇ ਲੋਕੋ ਬੜੇ ਔਖੇ, ਪੁੱਤ ਪਾਲਣੇ ਲੋਕੋ ਬੜੇ ਔਖੇ। ਆ ਖਿਡਾਰੀ ਜਿਹੜੇ ਖੇਡਦੇ ਆ, ਕਹਿੰਦੇ ਵੀ ਬੜੀ ਮਿਹਨਤ ਕਰਦੇ ਆ, ਬੜੀ ਘਾਲਣਾ ਘਾਲਣੀ ਪੈਂਦੀ ਹੈ। ਦੁਨੀਆ ਦੇ ਵਿੱਚ ਨਾਮ ਐਵੇਂ ਨਹੀਂ ਬਣਦੇ। ਸਵੇਰੇ ਤੜਕੇ 4 ਵਜੇ ਉੱਠਣਾ ਪੈਂਦਾ, ਇਹਨਾਂ ਗਰਾਊਂਡਾਂ ਨੂੰ ਜਾਣਾ ਪੈਂਦਾ, ਤਾਂ ਜਾ ਕੇ ਨਾਮ ਜਿਹੜੇ ਆ ਨਾ ਉਹ ਦੁਨੀਆ ਦੇ ਵਿੱਚ ਮਸ਼ਹੂਰ ਹੋ ਜਾਂਦੇ ਆ। ਬਹੁਤ ਵਧੀਆ ਸਾਡੀ ਖੇਡ ਕਬੱਡੀ ਦੇ ਖੀਰੇ। ਔਰ ਹਾਫ ਸਮਾਂ, ਹਾਫ ਸਮੇਂ ਦੇ ਸਕੋਰ। ਜੱਗੀ ਜੀ ਲਿਆਓ ਨੰਬਰ ਇਧਰਲੇ ਪਾਸੇ। ਧਾਲੀਵਾਲ 7 ਨੰਬਰ, ਕਾਰੀ ਦੇ 11.5 ਨੰਬਰ। ਜਿਹੜੀ ਮੇਰੇ ਤੋਂ ਸੱਜੇ ਪਾਸੇ ਟੀਮ ਹੈ 11.5, ਜੱਗੀ ਜੀ ਦੂਜੇ ਪਾਸੇ 7। ਠੀਕ ਹੈ ਜੀ। ਸੈਕੰਡ ਹਾਫ ਦੀ ਪਹਿਲੀ ਕਬੱਡੀ ਰਾਣਾ ਮਹਿਮਦ ਵਾਲੀਆ ਨੌਜਵਾਨ ਜਿੱਥੋਂ ਦਾ ਸੰਦੀਪ ਇੰਡੀਆ ਦੀ ਟੀਮ ਦਾ ਕਪਤਾਨ, ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ, ਸੁਰਖਪੁਰ ਦੇ ਵਾਸਤੇ ਖੇਡਦਾ। ਲਓ ਉਧਰਲੇ ਪਾਸੇ ਰਾਣੇ ਦੀ ਪਈ ਹੋਈ ਕਬੱਡੀ ਔਰ ਦੂਸਰੇ ਪਾਸੇ ਨੌਜਵਾਨ ਬਾਦਲ। ਬਾਦਲ ਲਾ ਤਗੜਾ ਜੱਫਾ। 11.5 ਤੋਂ 12.5 ਹੁੰਦੇ ਹੋਏ 12.5 ਨੰਬਰ। ਲਓ ਉਧਰਲੇ ਪਾਸੇ ਨੌਜਵਾਨ ਬਾਦਲ ਕਾਰੀ ਪਿੰਡ ਵਾਲਾ, ਸੰਤ ਬਾਬਾ ਸਤਪਾਲ ਸਿੰਘ ਕਾਰੀ ਸਾਰੀ ਵਾਲਿਆਂ ਦੇ ਬਹੁਤ ਵੱਡੇ ਅਸ਼ੀਰਵਾਦ ਸਦਕਾ ਇੱਕ ਹੋਰ ਨੰਬਰ ਦਾ ਵਾਧਾ ਕਰਦਾ ਹੋਇਆ ਨੌਜਵਾਨ ਬੰਟੀ। ਔਰ ਰੇਡ ਪਾਉਣ ਦੇ ਵਾਸਤੇ ਨੌਜਵਾਨ ਅੱਗੇ ਵੱਲ ਵਧਦਾ ਹੋਇਆ ਕਾਰੀ ਦੀ ਟੀਮ ਦਾ ਖਿਡਾਰੀ। ਸ਼ੇਰਾਂ ਵਾਂਗੂ ਨੇ ਬੁੱਕਦੇ ਫਿਰ ਨਹੀਂ ਜੋਧੇ, ਲਾਉਂਦੇ ਤਿੱਤਰਾਂ ਵਾਂਗ ਉਡਾਰੀਆਂ ਨੇ, ਪੱਟਾਂ ਵਿੱਚ ਨੇ ਘੁੱਗੀਆਂ ਪੈਣ ਦੇਖੋ, ਚਿਹਰਿਆਂ ਉੱਤੇ ਵੀ ਰੌਣਕਾਂ ਭਾਰੀਆਂ ਨੇ, ਡੌਲਿਆਂ ਉੱਤੇ ਖੁਣਵਾਏ ਨੇ ਬਾਜ਼ ਚੀਤੇ, ਨਿੱਕਰਾਂ ਵਿੱਚ ਪਵਾਈਆਂ ਧਾਰੀਆਂ ਨੇ, ਰਾਜਲ ਖੇੜੀ ਓਏ ਧਰਤੀ ਨੂੰ ਭਾਗ ਲੱਗੇ, ਪੱਬ ਜਿੱਥੇ ਵੀ ਧਰੇ ਖਿਡਾਰੀਆਂ ਨੇ। ਅੱਜ Daffar ਦੀ ਧਰਤੀ ਨੂੰ ਭਾਗ ਲੱਗੇ ਹੋਏ। ਸਵੇਰ ਤੋਂ ਲੈ ਕੇ ਹੁਣ ਤੱਕ ਮੈਚ ਤੇ ਮੈਚ ਹੋ ਰਿਹਾ, ਇੱਕ 2 ਮਿੰਟ ਵੀ ਕਹਿੰਦੇ ਗਰਾਊਂਡ ਜਿਹੜੀ ਹੈ ਨਾ ਉਹ ਖਾਲੀ ਨਹੀਂ ਹੋਈ ਸੀਗੀ। ਬਹੁਤ ਤਗੜੇ ਮੈਚ ਅੱਜ ਤੀਸਰੇ ਦਿਨ ਦੀ ਖੇਡ, 23ਵੇਂ ਅੰਤਰਰਾਸ਼ਟਰੀ ਗੋਲਡ ਕਬੱਡੀ ਕੱਪ ਦੇ ਤੀਸਰੇ ਦਿਨ ਦੇ ਵਿੱਚ ਕਬੱਡੀ ਕੱਪ ਹੈ ਔਰ ਲਾਸਟ ਪਲਾਂ ਦੇ ਵਿੱਚ ਤੀਸਰੇ ਦਿਨ ਦੀ ਖੇਡ। ਇਸ ਵੇਲੇ ਫਾਈਨਲ ਮੈਚ ਓਪਨ ਪਿੰਡ ਪੱਧਰ ਦੀਆਂ ਟੀਮਾਂ, ਇੱਕ ਪਾਸੇ ਧਾਲੀਵਾਲ ਤੇ ਦੂਸਰੇ ਪਾਸੇ ਕਾਰੀ। ਗੱਡੀ ਦੀ ਚਾਬੀ ਜਿੰਮ ਦੇ ਵਿੱਚ ਚਾਬੀ ਸੀਗੀ, ਜੇ ਕਿਸੇ ਵੀਰ ਦੀ ਚਾਬੀ ਗੁੰਮ ਹੋਈ ਹੋਵੇ ਤਾਂ ਉਹ ਸਾਡੇ ਕੋਲੋਂ ਲੈ ਸਕਦੇ ਨੇ, ਮੁੱਖ ਟੈਕਨੀਕਲ ਟੇਬਲ ਤੋਂ ਆ ਕੇ ਲੈ ਜਾਣ ਗੱਡੀ ਦੀ ਚਾਬੀ। ਇਧਰਲੇ ਪਾਸੇ ਨੌਜਵਾਨ ਰਵੀ ਮੱਲੀ ਕਾਰੀ ਦੀ ਟੀਮ ਦਾ ਖਿਡਾਰੀ ਆਪਣੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਜੋੜਦਾ ਹੋਇਆ। ਖੇਡ ਮੈਦਾਨ ਦੇ ਅੰਦਰ ਰਾਣਾ ਸਾਡੀ ਖੇਡ ਕਬੱਡੀ ਦਾ ਹੀਰਾ ਕੁਲਦੀਪ ਸਿੰਘ ਬਿੱਲਾ USA ਤੋਂ ਫੋਨ ਕਰ ਰਿਹਾ ਸਾਡਾ ਵੀਰ ਕੁਲਦੀਪ ਬਿੱਲਾ USA। 2 lakh ਦਿੱਤਾ ਗਿਆ, 2 ਲੱਖ ਹਰ ਸਾਲ ਇਸ ਖੇਡ ਮੇਲੇ ਨੂੰ ਵੱਡਾ ਸਹਿਯੋਗ ਕਰਦੇ ਆ। ਸੋ ਦੁਨੀਆ ਦੇ ਮਹਾਨ ਕਬੱਡੀ ਦੇ ਖਿਡਾਰੀ ਬਹੁਤ ਹੀ ਸਤਿਕਾਰਯੋਗ ਮੈਨੇਜਰ ਫਕੀਰ ਸਿੰਘ ਸੋਤਾ ਸਾਹਿਬ ਹੋਣਾ ਨੂੰ ਆਪਣੇ ਸਾਥੀਆਂ ਉੱਪਰ ਮਾਣ ਹੈ, ਆਪਣੇ ਸਾਥੀਆਂ ਦੇ ਉੱਪਰ ਫਖਰ ਹੈ। ਕੁਲਦੀਪ ਸਿੰਘ ਬਿੱਲਾ USA ਤੋਂ ਫੋਨ ਉਹਨਾਂ ਦਾ ਕਹਿੰਦੇ ਇਸ ਵੇਲੇ ਕਮਲਜੀਤ ਮਣੀ ਹੋਣਾ ਦੇ ਨਾਲ ਫੋਨ ਦੇ ਜ਼ਰੀਏ ਜੁੜੇ ਹੋਏ। ਪਰਖੇ ਜਾਂਦੇ ਵਿੱਚ ਅਖਾੜਿਆਂ ਦੇ, ਦੁੱਧ ਚੁੰਘੇ ਨੇ ਜਿਨ੍ਹਾਂ ਬੂਰੀਆਂ ਦੇ, ਝੰਡੀ ਪੱਟ ਕੇ ਮਾਲੀ ਦੀ ਲੈ ਜਾਂਦੇ, ਛੰਨੇ ਖਾਧੇ ਨੇ ਜਿਨ੍ਹਾਂ ਚੂਰੀਆਂ ਦੇ। ਛੱਡੋ ਨਸ਼ੇ ਤੇ ਮੱਖਣ ਦੇ ਖਾਓ ਪੇੜੇ, ਮੱਲ ਬਣ ਕੇ ਕਰੋ ਪਹਿਲਵਾਨੀਆਂ ਨੂੰ। ਮਾਣ ਮੱਤਾ ਇਤਿਹਾਸ ਪੰਜਾਬ ਦਾ ਏ, ਪੰਛੀ ਘੱਟੇ ਵਿੱਚ ਨਾ ਰੋਲੋ ਜਵਾਨੀਆਂ ਨੂੰ, ਪੰਛੀ ਘੱਟੇ ਵਿੱਚ ਨਾ ਰੋਲੋ ਜਵਾਨੀਆਂ ਨੂੰ।
ਇਹਨਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਵਾਸਤੇ Principal Hemraj Sports and Welfare Club Daffar ਵੱਲੋਂ ਇਹ ਉਪਰਾਲੇ ਕੀਤੇ ਜਾਂਦੇ ਨੇ। 23ਵਾਂ ਸਾਲ, 23ਵਾਂ ਗੋਲਡ ਕਬੱਡੀ ਕੱਪ ਕਹਿੰਦੇ ਵੀ ਅੱਜ ਭਰ ਜੋਬਨ ਦੇ ਵਿੱਚ ਚੱਲਦਾ ਹੋਇਆ ਔਰ ਤੀਸਰੇ ਦਿਨ ਦੀ ਖੇਡ ਫਾਈਨਲ ਮੈਚ। ਬਹੁਤ ਸਾਰੀਆਂ ਟੀਮਾਂ ਪਹਿਲੇ ਰਾਉਂਡ ਦੇ 17 ਮੈਚ ਹੋਏ ਸਨ ਔਰ ਇੱਕ ਟੀਮ ਨੂੰ ਬਾਈ ਦਿੱਤੀ ਗਈ ਸੀਗੀ ਔਰ ਦੂਸਰੀ ਵਾਰ ਕਹਿੰਦੇ ਵੀ ਜਿੱਥੇ ਬਹੁਤ ਸਾਰੇ ਮੈਚ ਹੁਣ ਤੱਕ ਸਵੇਰ ਤੋਂ ਲੈ ਕੇ ਹੁਣ ਤੱਕ ਮੈਚ ਜਿਹੜੇ ਉਹ ਚਾਲੂ ਹੈ ਔਰ ਨਿਰਵਿਘਨ ਔਰ ਬਹੁਤ ਸਾਰੀਆਂ ਟੀਮਾਂ ਨੇ ਅੱਜ ਭਾਗ ਲਏ ਹੈ। ਅੱਜ 23ਵੇਂ ਗੋਲਡ ਕਬੱਡੀ ਕੱਪ ਦੇ ਵਿੱਚ ਬਹੁਤ ਸਾਰੀਆਂ ਟੀਮਾਂ ਮਾਲਵੇ ਦੇ ਵਿੱਚ ਅਜਿਹੇ ਮੈਚ ਜਿਹੜੇ ਉਹ ਮਾਲਵੇ ਦੇ ਵਿੱਚ ਹੁੰਦੇ ਆ ਰਾਤ ਨੂੰ। ਅੱਜ ਮਾਲਵਾ ਬਣਿਆ ਹੋਇਆ ਦੁਆਬੇ ਦਾ। ਇਧਰਲੇ ਪਾਸੇ ਨੌਜਵਾਨ ਰੇਡ ਪਾਉਣ ਦੇ ਵਾਸਤੇ ਦੁਆਬੇ ਦੀ ਟੀਮ ਦਾ ਖਿਡਾਰੀ ਹਮਲਾ ਬੋਲਦਾ ਹੋਇਆ, ਕਾਰੀ ਦੀ ਟੀਮ ਦਾ ਖਿਡਾਰੀ ਇਸ ਵੇਲੇ ਨੌਜਵਾਨ ਰਵੀ ਦੀ ਪਈ ਹੋਈ ਕਬੱਡੀ ਔਰ ਦੂਸਰੇ ਪਾਸੇ ਮਾਨਕ ਧਾਲੀਵਾਲ ਬੇਟ। ਬਹੁਤ ਹੀ ਵਧੀਆ ਕਬੱਡੀ ਦਾ ਖਿਡਾਰੀ ਆਪਣੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਜੋੜਦਾ ਹੋਇਆ। ਖਤਰਿਆਂ ਨਾਲ ਖੇਡਣ ਦਾ ਜੋ ਸ਼ੌਕ ਰੱਖਦੇ ਸੂਰਮੇ ਜੰਮਦੇ ਪੰਜਾਬ ਦੇ ਵਿੱਚ ਲੋਕੋ, ਜੋ ਮਰਦ ਬੇਖੌਫ ਹੁੰਦੇ ਹੁੰਦੀ ਉਹਨਾਂ ਦੇ ਨਸੀਬਾਂ ਵਿੱਚ ਜਿੱਤ ਲੋਕੋ, ਹੁੰਦੀ ਉਹਨਾਂ ਦੇ ਨਸੀਬਾਂ ਵਿੱਚ ਜਿੱਤ ਲੋਕੋ। ਖੇਡ ਮੈਦਾਨ ਦੇ ਅੰਦਰ ਬੰਟੀ ਦੀ ਕਬੱਡੀ ਕਿ मैं वो खेल नहीं खेलता जिसमें जीतना फिक्स हो, क्योंकि जीतने का मजा तब है जब हारने का रिस्क हो। मैं वो खेल नहीं खेलता जिसमें जीतना फिक्स हो, क्योंकि जीतने का मजा तब है जब हारने का रिस्क हो, जब हारने का रिस्क हो। ਦੋਨੋਂ ਟੀਮਾਂ ਬਹੁਤ ਹੀ ਵਧੀਆ ਸਟਰੋਂਗ ਬਾਲ ਦੇ ਵਿੱਚ ਖੇਡਦੀਆਂ ਹੋਈਆਂ ਔਰ ਪੁਆਇੰਟ ਬੰਟੀ ਕਾਰੀ ਦੀ ਟੀਮ ਦਾ ਖਿਡਾਰੀ ਆਪਣੀ ਟੀਮ ਦੇ ਵਾਸਤੇ ਇੱਕ ਨੰਬਰ ਜੋੜਦਾ ਹੋਇਆ। ਨੌਜਵਾਨ ਇਧਰਲੇ ਪਾਸੇ ਰਾਣੇ ਦੀ ਪਈ ਹੋਈ ਕਬੱਡੀ ਦੇ ਉੱਪਰ ਟਾਈਗਰ, ਇਧਰਲੇ ਪਾਸੇ ਬਾਦਲ, ਬਾਦਲ ਕਾਰੀ ਦੀ ਟੀਮ ਦਾ ਖਿਡਾਰੀ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਇੱਕ ਹੋਰ ਨੰਬਰ ਦਾ ਵਾਧਾ ਕਰਦਾ ਹੋਇਆ ਨੌਜਵਾਨ। ਨੈਕਸਟ ਕਬੱਡੀ ਪਾਉਣ ਦੇ ਵਾਸਤੇ ਰਵੀ ਮੱਲੀ ਕਾਰੀ ਦੀ ਟੀਮ ਦਾ ਖਿਡਾਰੀ ਰੇਡ ਪਾਉਂਦਾ ਹੋਇਆ ਨੌਜਵਾਨ। ਚਾਰ ਖਿਡਾਰੀ ਬਿਲਕੁਲ ਤਿਆਰ ਬਰ ਤਿਆਰ ਨੇ। ਉਰਲੀ ਕੰਨੀ ਦੇ ਜੱਗੂ 2 ਨੰਬਰ ਤੇ ਮਾਨਕ ਧਾਲੀਵਾਲ ਬੇਟ, ਪਰਲੇ ਪਾਸੇ ਜੀਤੂ ਦੇ ਨਾਲ 2 ਨੰਬਰ ਤੇ ਜੱਗਾ ਕਿ ਜਿਉਣਾ ਪਿੰਡ ਮੌੜਾ ਦਾ ਮੰਗਲ ਸੋਲੀ ਸੁੱਚਾ ਸਮਾਂ ਦਾ। ਤਿੰਨੋਂ ਮਰਦ ਸੂਰਮੇ ਸੀ ਗਏ ਮੋੜ ਮੋੜ ਰੱਖੇ ਹੋਏ ਨਾਂ ਦਾ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ, ਚੰਡੇ ਹੋਏ ਕੰਮ ਦਿੰਦੇ ਨੇ ਚੇਲਾ ਖੁਰਬਾ ਅਤੇ ਖਿਡਾਰੀ। ਇਧਰ ਪਾਸੇ ਰਵੀ ਕਮਾਲ ਕਮਾਲ ਹੁੰਦਾ ਹੋਇਆ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ, ਪੁਆਇੰਟ ਕਾਰੀ ਦੀ ਟੀਮ ਦੇ ਹਿੱਸੇ ਦੇ ਵਿੱਚ। ਬਾਦਲ ਵੀ ਉਧਰਲੇ ਪਾਸੇ ਤੱਕ ਰਿਹਾ, ਅਗਲੇ ਪਾਸੇ ਰੂਬਲ, ਨਾਲ ਕਹਿੰਦੇ ਪ੍ਰਿੰਸ ਹੈ, ਨਾਲ ਪੰਮਾ, ਲਓ ਉਧਰਲੇ ਪਾਸੇ ਨੌਜਵਾਨ ਹਨੀ ਧਾਲੀਵਾਲ ਬੇਰ ਦੀ ਕਬੱਡੀ।
ਪੰਜਾਬੀ ਵੀਰਿਓ, ਪੰਜਾਬੀਆਂ ਦੀ ਖੇਡ ਦੇਖੋ, ਪੂਰੀ ਦੁਨੀਆ ਤੇ ਇਹ ਹੋਣੀ ਛਾਈ ਹੋਈ ਹੈ। ਪੰਜਾਬੀ ਹੰਡਾਰੇ ਨੂੰ, ਪੰਜਾਬੀ ਖਿਡੌਣੇ ਨੂੰ ਪੰਜਾਬੀਆਂ ਦੇ ਕਣ ਕਣ ਵਿੱਚ ਸਮਾਈ ਹੋਈ ਹੈ। ਜਿਹਦਾ ਨਾਮ ਕੌਡੀ, ਨਾਲੇ ਸੀ ਮੁੱਲ ਕੌਡੀ, ਹੁਣ ਕਰੋੜਾਂ ਤੱਕ ਪਹੁੰਚਾਈ ਹੋਈ ਹੈ। ਗਰਾਊਂਡਾਂ ਵਿੱਚ ਧੌਲ ਤੱਫੇ, ਮੈਦਾਨਾਂ ਵਿੱਚ ਮਿਲਣ ਗੱਫੇ, ਲਾਈਫ ਇਹਨੇ ਖਿਡਾਰੀਆਂ ਦੀ ਬ੍ਰਾਂਡਡ ਬਣਾਈ ਹੋਈ ਹੈ। ਤਾਈਓ ਭਦੌੜ ਵਾਲਿਆ ਮੋਟਰਸਾਈਕਲ ਗੱਡੀਆਂ ਦੇ ਉੱਪਰ ਇਹਨਾਂ ਪੰਜਾਬੀਆਂ ਨੇ ਕਬੱਡੀ ਲਿਖਾਈ ਹੋਈ ਹੈ, ਇਹਨਾਂ ਪੰਜਾਬੀਆਂ ਨੇ ਕਬੱਡੀ ਲਿਖਾਈ ਹੋਈ ਹੈ। ਇਧਰਲੇ ਪਾਸੇ ਨੌਜਵਾਨ ਬੰਟੀ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਇੱਕ ਹੋਰ ਨੰਬਰ ਜੋੜਦਾ ਹੋਇਆ। ਲਓ, ਉਧਰਲੇ ਪਾਸੇ ਨੌਜਵਾਨ ਰਾਣਾ, ਰਾਣੇ ਦੀ ਕਬੱਡੀ ਹੈ। ਬਹੁਤ ਹੀ ਸਤਿਕਾਰਯੋਗ ਮੈਨੇਜਰ ਫਕੀਰ ਸਿੰਘ ਸੋਤਾ ਸਾਹਿਬ ਉੱਪਰ ਬੈਠੇ ਆ ਮੁੱਖ ਸਟੇਜ ਦੇ ਉੱਪਰ ਆਪਣੇ ਸਾਥੀਆਂ ਸਮੇਤ, ਨਾਲ ਮੈਨੇਜਰ ਚਰਨਜੀਤ ਸਿੰਘ ਜੀ ਹੁਣੀ ਬੈਠੇ ਆ, ਨਾਲ ਸਰਪੰਚ ਸੇਵਾ ਸਿੰਘ ਜੀ ਹੁਣੀ ਬੈਠੇ ਆ, ਸਰਦਾਰ ਦਲਜੀਤ ਸਿੰਘ ਜੀ ਲਾਖਾ ਸਾਹਿਬ, ਇੰਜੀਨੀਅਰ ਬਲਵਿੰਦਰ ਜੀ, ਡਾਕਟਰ ਸ਼ਵਿੰਦਰ ਜੀ। ਦੁਨੀਆ ਦੇ ਮਹਾਨ ਕਬੱਡੀ ਦੇ ਖਿਡਾਰੀ ਇਸ ਪਿੰਡ Daffar ਦੀ ਧਰਤੀ ਤੇ ਪੈਦਾ ਹੋਏ ਹੈ ਔਰ ਜਿਨ੍ਹਾਂ ਨੇ ਕਬੱਡੀ ਖੇਡੀ ਹੈ। ਅੱਜ ਡਾਢਾ ਠਰਕ ਹੈ, ਡਾਢਾ ਸ਼ੌਕ ਹੈ ਮਾਂ ਖੇਡ ਕਬੱਡੀ ਨੂੰ ਕਰਵਾਉਣ ਦੇ ਵਾਸਤੇ। ਮੈਨੇਜਰ ਫੱਗੀ ਸਿੰਘ ਸਹੋਤਾ ਸਾਹਿਬ ਹੁਣਾਂ ਨੇ Principal Hemraj Sports and Club Daffar ਬਣਾਈ ਹੋਈ ਹੈ। ਕੌਮ ਜੱਗ ਦੇ ਉੱਤੇ ਪੰਜਾਬੀਆਂ ਦੀ ਜਿਹਨੀ ਪ੍ਰੀਤ ਕੌਡੀ ਨਾਲ ਪਾਈ ਹੋਈ ਹੈ। ਮੈਨੇਜਰ ਫੱਕੀ ਸਿੰਘ ਸੋਤਾ ਸਾਹਿਬ ਹੁਣਾਂ ਵੱਲੋਂ Principal Hemraj Sports and Welfare Club Daffar ਬਣਾਈ ਹੋਈ ਹੈ। ਕੌਮ ਜੱਗ ਦੇ ਉੱਤੇ ਪੰਜਾਬੀਆਂ ਦੀ ਜਿਹਨੀ ਪ੍ਰੀਤ ਕੌਡੀ ਨਾਲ ਪਾਈ ਹੋਈ ਹੈ, ਜਿਹਨੀ ਪ੍ਰੀਤ ਕੌਡੀ ਨਾਲ ਪਾਈ ਹੋਈ ਹੈ। ਇੱਕ ਪਾਸੇ ਫਿਰ ਦੇਖਾਂਗੇ ਹਨੀ ਦੀ ਕਬੱਡੀ ਔਰ ਰੂਬਲ ਕਾਰੀ ਪਿੰਡ ਵਾਲਾ ਨੌਜਵਾਨ ਨਹੀਂ ਡੱਕ ਸਕਿਆ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ, ਪੁਆਇੰਟ ਧਾਲੀਵਾਲ ਬੇਰ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਚੱਲ ਹਰ ਰਵੀ ਸਿਆ ਪਾ ਕਬੱਡੀ ਨੌਜਵਾਨ। ਇਧਰਲੇ ਪਾਸੇ ਨੌਜਵਾਨ ਰਵੀ ਦੀ ਕਬੱਡੀ ਹੈ। ਹਰ ਜਵਾਨ ਤੇ ਜਵਾਨੀ ਅੱਤ ਦੀ, ਹਰ ਗੱਭਰੂ ਦਾ ਲੋਕੋ ਅੰਦਾਜ਼ ਵੱਖਰਾ। ਸਰੀਰ ਛਾਂਟਵੇਂ ਦੂਰੋਂ ਨਜ਼ਰੀ ਆਉਂਦੇ, ਪੰਛੀਆਂ ਚੋਂ ਦਿਸਦਾ ਹੈ ਜਿਵੇਂ ਬਾਜ਼ ਵੱਖਰਾ। ਅੱਖ ਬਾਜ਼ ਵਾਲੀ, ਨਿਮਰਤਾ ਸਾਧ ਵਾਲੀ, ਗੱਲ ਤਾਂ ਬਣਦੀ ਖੇਡ ਮੈਦਾਨ ਦੇ ਵਿੱਚ। ਦੋਸਤੋ, ਸਤਿਕਾਰਯੋਗ ਕਮਲਜੀਤ ਚੱਠਾ ਜੀ ਹੁਣੀ ਤੱਕਦੇ ਹੋਏ, ਕੁਲਵੰਤ ਗਰੀਸ ਵਾਲੇ, ਜਸਵੰਤ ਸਿੰਘ ਜੱਸੇ ਦਾ ਵੀਰ ਹੈ, ਸਾਰੇ ਵੀਰ ਤੱਕਦੇ ਹੋਏ ਇਸ ਖੇਡ ਮੇਲੇ ਤੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ। ਧਾਲੀਵਾਲ ਬੇਟ 14, ਸੰਤ ਬਾਬਾ ਸਤਪਾਲ ਸਿੰਘ ਕਾਰੀ 21.5 ਨੰਬਰ। Hoshiarpur ਦੀ ਟੀਮ ਫਸਟ, ਧਾਲੀਵਾਲ ਬੇਟ ਸੈਕੰਡ।